ਪਥਰਾਲਾ ਚੌਂਕੀ ਵੱਲੋਂ ਚਾਰ ਨੌਜਵਾਨਾਂ ਨੂੰ ਪੰਜ ਸੌ ਅਫੀਮ ਸਮੇਤ ਕਾਬੂ ਕੀਤਾ ਗਿਆ ਹੈ। ਮਿਲੀ ਜਾਣਕਾਰੀ ਅਨੁਸਾਰ ਇਹ ਚਾਰੇ ਨੌਜਵਾਨ ਸਵਿਫਟ ਕਾਰ ਪੀਬੀ ਉਨੱਤੀ ਏ ਐਫ ਚੌਵੀ ਚੌਂਹਠ ਤੇ ਡੱਬਵਾਲੀ ਪਾਸੋਂ ਆ ਰਹੇ ਸਨ, ਜਦ ਇਹਨਾਂ ਨੂੰ ਰੁਲਦੂਵਾਲਾ ਕੋਲ ਪੁਲਿਸ ਵੱਲੋਂ ਨਾਕਾਬੰਦੀ ਦੌਰਾਨ ਰੋਕ ਕੇ ਤਲਾਸ਼ੀ ਲਈ ਗਈ ਤਾਂ ਇਹਨਾਂ ਕੋਲੋਂ ਪੰਜ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਗਈ ਹੈ। ਫੜੇ ਗਏ ਨੌਜਵਾਨਾਂ ਦੀ ਪਛਾਣ ਲਵਪ੍ਰੀਤ ਸਿੰਘ ਪੁੱਤਰ ਦਲਵਾਰ ਸਿੰਘ, ਜਸਕਰਨ ਸਿੰਘ ਪੁੱਤਰ ਮੰਗਲ ਸਿੰਘ, ਹਰਮੀਤ ਸਿੰਘ ਪੁੱਤਰ ਜੋਗਿੰਦਰ ਸਿੰਘ, ਤਾਰ ਸਿੰਘ ਪੁੱਤਰ ਬਲਦੇਵ ਸਿੰਘ ਵਾਸੀਆਨਾ ਜ਼ਿਲ੍ਹਾ ਚਾਰੇ ਮੋਗਾ ਵਜੋਂ ਹੋਈ ਹੈ। ਆਓ ਸੁਣਦੇ ਹਾਂ ਕੀ ਕਹਿੰਦੇ ਹਨ ਥਾਣਾ ਇੰਚਾਰਜ।
ਕੱਲ ਪੁਲਿਸ ਪਾਰਟੀ ਨੇ ਪਥਰਾਲਾ ਤੋਂ ਕੱਚੇ ਰਸਤਾ ਜੋਗੇਵਾਲਾ ਦੇ ਭਾਰਤ ਮਾਲਾ ਦੇ ਪੁਲ ਦੇ ਨੀਚੇ ਨਾਕਾ ਲਾਇਆ ਬੰਦੀ ਕੀਤੀ ਹੋਈ ਸੀ। ਜੋਗੇਵਾਲੇ ਦੀ ਤਰਫੋਂ ਇੱਕ ਸਵਿਫਟ ਗੱਡੀ ਆਈ, ਜੋ ਪੁਲਿਸ ਪਾਰਟੀ ਨੂੰ ਵੇਖ ਕੇ ਘਬਰਾ ਕੇ ਗੱਡੀ ਰੋਕ ਕੇ ਨੌਜਵਾਨ ਭੱਜਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੂੰ ਪੁਲਿਸ ਪਾਰਟੀ ਨੇ ਕਾਬੂ ਕਰਕੇ ਉਹਨਾਂ ਦਾ ਨਾਮ ਪਤਾ ਪੁੱਛਿਆ। ਗੱਡੀ ਦੀ ਤਲਾਸ਼ੀ ਲੈਣ ਤੇ ਗੱਡੀ ਦੇ ਵਿੱਚੋਂ ਅਫੀਮ ਬਰਾਮਦ ਹੋਈ ਤੇ ਜਿਨ੍ਹਾਂ ਦਾ ਕੰਡੇ ਨਾਲ ਵਜਨ ਕਰਨ ਤੇ ਪੰਜ ਸੌ ਗ੍ਰਾਮ ਅਫੀਮ ਹੋਈ। ਪੁਲਿਸ ਨੇ ਪਾਰਟੀ ਨੇ ਨੌਜਵਾਨਾਂ ਨੂੰ ਕਾਬੂ ਕਰਕੇ ਉਹਨਾਂ ਦਾ ਨਾਮ ਪਤਾ ਵਗੈਰਾ ਪੁੱਛਿਆ ਤੇ ਜਿਸ ਤੇ ਐਫ ਆਈ ਆਰ ਨੰਬਰ ਇਕਾਨਵੇਂ ਮਿਤੀ ਸੱਤ ਨੌ ਦੋ ਹਜ਼ਾਰ ਚੌਵੀ ਦਰਜ ਕੀਤੀ ਗਈ। ਚਾਰੇ ਨੌਜਵਾਨਾਂ ਨੂੰ ਅੱਜ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀ ਤੇ ਮਾਨਯੋਗ ਕੋਰਟ ਨੇ ਚਾਰੇ ਨੌਜਵਾਨਾਂ ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਦਿੱਤਾ, ਜਿਨ੍ਹਾਂ ਨੂੰ ਕੱਲ੍ਹ ਨੂੰ ਦੁਬਾਰਾ ਫਿਰ ਕੋਰਟ 'ਚ ਪੇਸ਼ ਕੀਤਾ ਜਾਊਗਾ।